ਤਾਂ ਅੱਗੇ ਗੱਲ ਕਰਾਂਗੇ ਟ੍ਰੈਫਿਕ ਦੀ, ਕਿਉਂਕਿ ਟ੍ਰੈਫਿਕ ਹਰ ਸ਼ਹਿਰ ਦੀ ਇੱਕ ਵੱਡੀ ਸਮੱਸਿਆ ਤੇ Delhi ਇਹਨਾਂ ਦੇ ਵਿੱਚੋਂ ਇੱਕ ਹੈ ਤੇ ਇਸੇ ਟ੍ਰੈਫਿਕ ਦੇ ਕਾਰਨ ਕਿਤੇ ਨਾ ਕਿਤੇ ਪ੍ਰਦੂਸ਼ਣ ਵੀ ਫੈਲਦਾ। ਤਾਂ ਇਸੇ ਨੂੰ ਲੈ ਕੇ Delhi ਸਰਕਾਰ ਵੱਲੋਂ ਜੋ ਹੈ ਇੱਕ ਵੱਡਾ ਫੈਸਲਾ ਲਿਆ ਗਿਆ। ਤਾਂ Delhi 'ਚ ਹੁਣ ਸਿਰਫ ਬੀ ਐਸ ਛੇ ਇੰਜਣ ਦੀਆਂ ਗੱਡੀਆਂ ਦੀ ਐਂਟਰੀ ਹੋਵੇਗੀ। Delhi ਸਰਕਾਰ ਵੱਲੋਂ ਨਵੇਂ ਆਦੇਸ਼ ਜਾਰੀ ਕੀਤੇ ਗਏ ਨੇ ਤੇ ਇੱਕ ਨਵੰਬਰ ਤੋਂ ਇਹ ਆਦੇਸ਼ ਜਾਰੀ ਹੋਣਗੇ। ਦੱਸ ਦਈਏ ਕਿ ਇੱਕ ਨਵੰਬਰ ਤੋਂ Delhi ਦੇ ਅੰਦਰ ਬੀ ਐਸ ਛੇ ਇੰਜਣ ਦੀਆਂ ਗੱਡੀਆਂ ਦੀ ਐਂਟਰੀ ਹੋਵੇਗੀ। ਉਸ ਤੋਂ ਇਲਾਵਾ ਜੋ ਗੱਡੀਆਂ ਉਸ ਦੀ ਐਂਟਰੀ ਨਹੀਂ ਹੋਵੇਗੀ। ਤਾਂ ਬੀ ਐਸ ਛੇ ਇੰਜਣ ਤੋਂ ਇਲਾਵਾ ਹੋਰ ਇੰਜਣ ਵਾਲੀਆਂ ਗੱਡੀਆਂ ਦੀ ਜੋ ਹੈ ਉਹ ਨਹੀਂ ਚੱਲਣਗੀਆਂ Delhi ਦੇ ਵਿੱਚ। ਪ੍ਰਦੂਸ਼ਣ ਦੇ ਮੱਦੇਨਜ਼ਰ ਸਰਕਾਰ ਵੱਲੋਂ ਇਹ ਫੈਸਲਾ ਲਿਆ ਗਿਆ। ਇਸ ਤੋਂ ਇਲਾਵਾ ਜੋ ਬੀ ਐਸ ਫੋਰ ਇੰਜਣ ਦੀਆਂ ਗੱਡੀਆਂ ਨੇ ਉਹਨਾਂ ਨੂੰ ਸਿਰਫ ਇਕੱਤੀ ਅਕਤੂਬਰ ਦੋ ਹਜ਼ਾਰ ਛੱਬੀ ਤੱਕ ਜੋ ਹੈ ਐਂਟਰੀ ਮਿਲੇਗੀ। ਤਾਂ ਇਹ ਡੈਡਲਾਈਨ ਰੱਖੀ ਗਈ ਹੈ ਜੋ ਬੀ ਐਸ ਫੋਰ ਇੰਜਣ ਦੀਆਂ ਗੱਡੀਆਂ ਨੇ। ਇਸ ਤੋਂ ਇਲਾਵਾ ਸੀ ਐਨ ਜੀ, ਐਲ ਐਨ ਜੀ ਤੇ ਈ ਵੀ ਗੱਡੀਆਂ ਜੋ ਹੈ ਉਹਨਾਂ ਨੂੰ ਵੀ ਛੋਟ ਰਹੇਗੀ। ਤਾਂ Delhi ਟਰਾਂਸਪੋਰਟ ਵਿਭਾਗ ਵੱਲੋਂ ਨੋਟਿਸ ਵੀ ਜਾਰੀ ਕਰ ਦਿੱਤਾ ਗਿਆ ਹੈ ਤੇ ਇੱਕ ਨਵੰਬਰ ਤੋਂ ਆਦੇਸ਼ ਲਾਗੂ ਹੋਣਗੇ। ਇਸ ਦੇ ਨਾਲ ਹੀ ਟਰਾਂਸਪੋਰਟ ਵਿਭਾਗ ਨੇ ਪਾਬੰਦੀਸ਼ੁਦਾ ਵਾਹਨਾਂ ਨੂੰ ਫੜਨ ਲਈ ਅੜਤਾਲੀ ਟੀਮਾਂ ਬਣਾਈਆਂ ਨੇ ਜੋ Delhi ਦੀ ਸਰਹੱਦ ਦੇ ਨਾਲ ਲੱਗਦੇ ਰਸਤਿਆਂ ਤੇ ਤਾਇਨਾਤ ਕੀਤੀਆਂ ਜਾਣਗੀਆਂ। ਤਾਂ ਦੱਸ ਦਈਏ ਕਿ ਪ੍ਰਦੂਸ਼ਣ ਨੂੰ ਲੈ ਕੇ ਇੱਕ ਵੱਡਾ ਫੈਸਲਾ ਲਿਆ ਗਿਆ, ਕਿਉਂਕਿ ਆਮ ਤੌਰ ਤੇ ਹੁਣ ਜੋ ਨਵੀਆਂ ਗੱਡੀਆਂ ਆ ਰਹੀਆਂ ਨੇ, ਜੋ ਵਾਹਨ ਆ ਰਹੇ ਨੇ, ਉਹਨਾਂ ਦੇ ਵਿੱਚ ਬੀ ਐਸ ਛੇ ਇੰਜਣ ਜੋ ਹੈ ਉਸ ਦਾ ਇਸਤੇਮਾਲ ਹੁੰਦਾ, ਜਿਸ ਦੇ ਨਾਲ ਕਿਤੇ ਨਾ ਕਿਤੇ ਪ੍ਰਦੂਸ਼ਣ ਘੱਟ ਫੈਲਦਾ। ਤਾਂ ਇਸ ਨੂੰ ਲੈ ਕੇ ਹੁਣ Delhi ਸਰਕਾਰ ਵੱਲੋਂ ਇੱਕ ਵੱਡਾ ਫੈਸਲਾ ਜੋ ਹੈ ਲਿਆ ਗਿਆ ਹੈ, ਕਿਉਂਕਿ ਪਿਛਲੇ ਦਿਨੀਂ ਵੀ ਅਸੀਂ ਦੇਖਿਆ ਕਿ ਕਿਵੇਂ ਜੋ Delhi ਦਾ ਏ ਕਿਊ ਆਈ ਲੈਵਲ ਹੈ ਉਹ ਕਾਫੀ ਹੱਦ ਤੱਕ ਜੋ ਹੈ ਉੱਪਰ ਚਲਾ ਗਿਆ, ਪੰਜ ਸੌ ਤੋਂ ਉੱਪਰ, ਜੋ ਕਿ ਕਾਫੀ ਖਤਰੇ ਵਾਲਾ ਜੋ ਹੈ ਕੰਡੀਸ਼ਨ ਹੋ ਜਾਂਦੀ ਹੈ। ਤਾਂ ਇਸ ਨੂੰ ਲੈ ਕੇ ਇੱਕ ਵੱਡਾ ਫੈਸਲਾ ਪ੍ਰਦੂਸ਼ਣ ਦੇ ਮੱਦੇਨਜ਼ਰ ਜੋ ਹੈ ਲਿਆ ਗਿਆ ਕਿ ਜੋ ਸਿਰਫ ਬੀ ਐਸ ਛੇ ਇੰਜਣ ਦੀਆਂ ਗੱਡੀਆਂ ਨੇ, ਜੋ ਜਿਸ ਦੀ full form Bharat stage ਛੇ ਇੰਜਣ ਹੈ, ਇਸ ਇੰਜਣ ਦੇ ਵਿੱਚ ਜੋ ਹੈ ਧੂੰਆਂ ਘੱਟ ਹੁੰਦਾ ਹੈ। ਜੋ ਕੈਮੀਕਲ ਗੱਡੀਆਂ ਰਿਲੀਜ਼ ਕਰਦੀਆਂ ਨੇ ਐਮਿਸ਼ਨ ਦੇ ਜ਼ਰੀਏ, ਜੋ ਕੈਮੀਕਲ ਨਿਕਲਦੇ ਨੇ ਧੂੰਏ ਰਾਹੀਂ, ਉਹ ਜੋ ਹੈ ਘੱਟ ਖਤਰਨਾਕ ਹੁੰਦੇ ਨੇ, ਜਿਸ ਨੂੰ ਲੈ ਕੇ ਹੁਣ ਇਹ ਫੈਸਲਾ ਲਿਆ ਗਿਆ ਹੈ। ਆਮ ਤੌਰ ਤੇ ਜੋ ਨਵੀਆਂ ਗੱਡੀਆਂ ਆ ਰਹੀਆਂ ਨੇ, ਜੋ ਨਵੇਂ ਵਾਹਨ ਨੇ, ਉਹਨਾਂ ਦੇ ਵਿੱਚ ਬੀ ਐਸ ਛੇ ਇੰਜਣ ਦਾ ਇਸਤੇਮਾਲ ਹੁੰਦਾ ਹੈ। ਹਾਲਾਂਕਿ ਜੋ ਬੀ ਐਸ ਫੋਰ ਜੋ ਕਿ ਪੁਰਾਣਾ ਇੰਜਣ ਹੈ ਉਸ ਨੂੰ ਜੋ ਹੈ ਇਕੱਤੀ ਅਕਤੂਬਰ ਦੋ ਹਜ਼ਾਰ ਛੱਬੀ ਤੱਕ ਛੋਟ ਦਿੱਤੀ ਗਈ ਹੈ ਤੇ ਇਸ ਤੋਂ ਇਲਾਵਾ ਜੋ C N G, L N G, E V ਗੱਡੀਆਂ ਨੇ ਉਹਨਾਂ ਨੂੰ ਵੀ ਛੋਟ ਜੋ ਹੈ ਇਸ ਦੇ ਵਿੱਚ ਜਾਰੀ ਰਹੇਗੀ। ਤਾਂ ਪੀਐਮ ਮੋਦੀ ਨੂੰ ਸੱਦਾ ਪੱਤਰ ਦੇਣ ਬਾਰੇ ਸੀਐਮ ਮਾਨ ਦਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਪੀਐਮ ਮੋਦੀ ਤੋਂ ਮੁਲਾਕਾਤ ਲਈ ਸਮਾਂ ਮੰਗਿਆ ਹੈ ਤੇ ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਜਿੱਥੇ ਚੋਣਾਂ ਹੁੰਦੀਆਂ ਨੇ ਪੀਐਮ ਮੋਦੀ ਉੱਥੇ ਹੀ ਚਲੇ ਜਾਂਦੇ ਨੇ, ਚੋਣਾਂ ਵੱਲ ਦੇਖ ਕੇ ਪੀਐਮ ਸਭ ਕੁਝ ਭੁੱਲ ਜਾਂਦੇ ਨੇ। ਜੇ ਉਹ ਬਿਹਾਰ ਸੱਦਣਗੇ ਤਾਂ ਅਸੀਂ ਬਿਹਾਰ ਜਾ ਕੇ ਮੁਲਾਕਾਤ ਕਰਾਂਗੇ। ਤਾਂ ਸੱਦਾ ਪੱਤਰ ਦੇ ਨਾਲ ਨਾਲ ਅਸੀਂ ਆਪਣੀਆਂ ਔਂਕੜਾਂ ਵੀ ਜੋ ਹੈ ਪੀਐਮ ਮੋਦੀ ਅੱਗੇ ਰੱਖਾਂਗੇ। ਤਾਂ ਕਿਉਂਕਿ ਜੋ ਪੰਜਾਬ ਸਰਕਾਰ ਵੱਲੋਂ ਸ਼ਹੀਦੀ ਸ਼ਤਾਬਦੀ ਸਮਾਗਮਾਂ ਦੀ ਜੋ ਹੈ ਸ਼ੁਰੂਆਤ ਹੋ ਚੁੱਕੀ ਹੈ, ਵੱਖ-ਵੱਖ ਜੋ ਮੁੱਖ ਮੰਤਰੀ ਨੇ ਸੂਬਿਆਂ ਦੇ ਉਹਨਾਂ ਨੂੰ ਸੱਦਾ ਪੱਤਰ ਦਿੱਤਾ ਜਾ ਰਿਹਾ ਹੈ। ਕੱਲ੍ਹ ਸੀਐਮ ਮਾਨ ਖੁਦ ਜੋ ਹੈ Delhi ਪਹੁੰਚ ਕੇ ਰਾਸ਼ਟਰਪਤੀ ਭਵਨ ਪਹੁੰਚੇ ਤੇ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੂੰ ਵੀ ਜੋ ਹੈ ਸ਼ਤਾਬਦੀ ਸਮਾਗਮਾਂ ਲਈ ਸੱਦਾ ਪੱਤਰ ਸੌਂਪਿਆ ਗਿਆ ਤੇ ਇਸੇ ਨੂੰ ਲੈ ਕੇ ਜੋ ਪੀਐਮ ਮੋਦੀ ਹੈ ਉਹਨਾਂ ਨੂੰ ਵੀ ਸੱਦਾ ਪੱਤਰ ਸੌਂਪਿਆ ਜਾਣਾ ਕਿ ਉਹ ਸਮਾਗਮਾਂ ਦੇ ਵਿੱਚ ਸ਼ਿਰਕਤ ਕਰਨ। ਤਾਂ ਇਸ ਨੂੰ ਲੈ ਕੇ ਹੁਣ ਸੀਐਮ ਮਾਨ ਦਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਪੀਐਮ ਮੋਦੀ ਜੋ ਹੈ ਚੋਣਾਂ ਦੇ ਵਿੱਚ ਬਿਜ਼ੀ ਨੇ, ਕਿਉਂਕਿ ਬਿਹਾਰ ਦੇ ਵਿੱਚ ਚੋਣਾਂ ਨੇ ਤੇ ਲਗਾਤਾਰ ਉੱਥੇ ਪ੍ਰਚਾਰ ਜੋ ਹੈ ਜਾਰੀ ਹੈ, ਬੀਜੇਪੀ ਦੇ ਵੱਡੀ ਵੱਡੇ ਆਗੂ ਲਗਾਤਾਰ ਪਹੁੰਚ ਰਹੇ ਨੇ। ਤਾਂ ਇਸੇ ਨੂੰ ਲੈ ਕੇ ਸੀਐਮ ਮਾਨ ਦਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਜਿੱਥੇ ਚੋਣਾਂ ਹੁੰਦੀਆਂ ਨੇ ਪੀਐਮ ਮੋਦੀ ਉੱਥੇ ਪਹੁੰਚ ਜਾਂਦੇ ਨੇ ਤੇ ਚੋਣਾਂ ਵੱਲ ਦੇਖ ਕੇ ਸਭ ਕੁਝ ਭੁੱਲ ਜਾਂਦੇ ਨੇ। ਉਹਨਾਂ ਵੀ ਇਹ ਵੀ ਜ਼ਿਕਰ ਕੀਤਾ ਕਿ ਜੇ ਪੀਐਮ ਮੋਦੀ ਸਮਾਂ ਦੇ ਕੇ ਉਹਨਾਂ ਨੂੰ ਬਿਹਾਰ ਸੱਦਣਗੇ ਤਾਂ ਅਸੀਂ ਬਿਹਾਰ ਜਾ ਕੇ ਉਹਨਾਂ ਨਾਲ ਮੁਲਾਕਾਤ ਕਰਾਂਗੇ।
ਕੋਈ ਨਹੀਂ ਮੇਰੇ ਖਿਆਲ 'ਚ ਹੋਣਾ ਆਉਣਾ ਚਾਹੀਦਾ ਉਹਨਾਂ ਨੂੰ, ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਪਰ ਉਹ ਮੇਰੇ ਖਿਆਲ 'ਚ ਕਿਉਂਕਿ ਉਹਨਾਂ ਦੇ ਆਫਿਸ ਨੇ ਸਕੇਜੂਲ ਵੀ ਦੇਖਣਾ ਹੈ, ਸ਼ਾਇਦ ਅ, ਉਹਨਾਂ ਦੀਆਂ ਬਿਹਾਰ ਦੇ ਵਿੱਚ ਐਕਟੀਵਿਟੀਜ਼ ਜ਼ਿਆਦਾ ਨੇ, ਕਿਉਂਕਿ ਪ੍ਰਧਾਨ ਮੰਤਰੀ ਸਾਹਿਬ ਰੈਲੀ ਪ੍ਰਧਾਨ ਮੰਤਰੀ ਵੀ ਨਾਲ ਨੇ ਨਾ, ਤੇ ਉਹ ਫਿਰ ਸਾਰਾ ਕੁਝ ਭੁੱਲ ਜਾਂਦੇ ਆ ਜਦੋਂ ਕਿਸੇ ਸਟੇਟ 'ਚ ਇਲੈਕਸ਼ਨ ਹੋਵੇ, ਫਿਰ ਉੱਥੇ ਜਾ ਕੇ ਬਹਿ ਜਾਂਦੇ ਆ। ਛੇ ਸੱਤ ਦਿਨ ਦਾ ਮੇਰੇ ਖਿਆਲ 'ਚ ਪ੍ਰੋਗਰਾਮ ਉਹਨਾਂ ਦਾ ਉੱਥੇ ਹੈ, ਤੇ ਜੇ ਬਿਹਾਰ ਹੀ ਮਿਲਣ ਦਾ ਟਾਈਮ ਦੇ ਦੇਣ, ਉੱਥੇ ਜਾ ਆਵਾਂਗੇ ਜੀ, ਕੋਈ ਗੱਲ ਨਹੀਂ। ਅਸੀਂ ਤਾਂ ਆਪਣੇ ਸਟੇਟ ਦੀ ਜਿਹੜੀ ਹੈ ਸਮੱਸਿਆ ਹੀ ਦੱਸਣੀ ਹੈ, ਅਸੀਂ ਤਾਂ ਆਪਣੇ ਹੱਕ ਹੀ ਮੰਗਣੇ ਆ। ਜੇ ਬਿਹਾਰ ਦਾ ਟਾਈਮ ਦੇ ਦੇਣਗੇ, ਪਟਨੇ ਜਾ ਆਵਾਂਗੇ, ਗਿਆ ਜਾ ਆਵਾਂਗੇ, ਕਿਤੇ ਸਮਸਤੀਪੁਰ ਜਾਂ ਜਿੱਥੇ ਵੀ ਕਹਿਣਗੇ ਉਹ ਉੱਥੇ ਜਾ ਆਵਾਂਗੇ, ਮਿਲ ਲਾਂਗੇ ਜੀ, ਕੋਈ ਜਦੋਂ ਮਰਜ਼ੀ ਟਾਈਮ ਦੇ ਦੇਣ।